ਪੰਜਾਬ ਦੇ ਗਵਰਨਰ ਬੇਸ਼ੱਕ ਦੀ ਨਵੇਂ ਹੋਣ, ਪਰ ਰੀਤ ਪੁਰਾਣੀ ਤੋਰ ਰਹੇ ਨੇ। ਕਿਹੜੀ ਰੀਤ? ਸਰਹੱਦੀ ਜ਼ਿਲ੍ਹਿਆਂ ਦੇ ਦੌਰਾ ਕਰਨ ਦੀ। ਪੰਜਾਬ ਦੇ ਨਵੇਂ ਬਣੇ ਗਵਰਨਰ ਦਾ ਪਹਿਲਾ ਦੌਰਾ ਹੋਵੇਗਾ ਸਰਹੱਦੀ ਜ਼ਿਲ੍ਹਿਆਂ ਦਾ। 6 ਜ਼ਿਲ੍ਹੇ ਜਿਹੜੇ ਪੈਂਦੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ 6 ਜ਼ਿਲ੍ਹਿਆਂ ਦਾ ਸਰਹੱਦੀ ਦੌਰਾ ਪਹਿਲਾਂ ਜਿਹੜੇ ਰਹਿ ਚੁੱਕੇ ਗਵਰਨਰ ਨੇ, ਰਾਜਪਾਲ ਪੰਜਾਬ ਦੇ ਬਨਵਾਰੀ ਲਾਲ ਪੁਰੋਹਿਤ, ਉਹਨਾਂ ਨੇ ਵਾਰ-ਵਾਰ ਸਰਹੱਦੀ ਦੌਰੇ ਆਪਣੇ ਕਾਰਜਕਾਲ ਦੇ ਦੌਰਾਨ ਕੀਤੇ ਤੇ ਜਿਸ ਦੇ ਕਰਕੇ ਜਦੋਂ ਜਦੋਂ ਦੌਰਾ ਕੀਤਾ ਗਿਆ ਤੇ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ 'ਚ ਹੀ ਵਾਧਾ ਹੋਇਆ। ਇੱਕ ਦੂਜੇ ਨੂੰ ਤਾਨੇ ਮਿਹਣੇ ਦੇਣ ਦੀ ਗੱਲ ਵੀ ਕਾਫੀ ਸਮਾਂ ਚੱਲਦੀ ਰਹੀ ਔਰ ਇੱਥੋਂ ਤੱਕ ਦੂਰੀਆਂ ਵੱਧ ਗਈਆਂ ਸਨ ਕਿ ਇੱਕ ਦੂਜੇ ਨੂੰ ਜਹਾਜ਼ ਵਰਤਣ ਦੇ ਵੀ ਤਾਨੇ ਮਿਹਣੇ ਜਿਹੜੇ ਆ ਉਹ ਵੱਜਣ ਲੱਗੇ ਸਨ। ਪਰ ਅਖੀਰ ਦੇ ਵਿੱਚ ਆਉਂਦੇ ਆਉਂਦਿਆਂ ਥੋੜਾ ਜਿਹਾ ਮਾਹੌਲ ਸੁਖਾਲਾ ਹੋਇਆ ਸੀ, ਪਰ ਫਿਰ ਵੀ ਉਹ ਗੱਲ ਨਹੀਂ ਸੀ ਬਣੀ ਜਿਵੇਂ ਕਿ ਪੰਜਾਬ ਦੇ ਲੋਕ ਚਾਹੁੰਦੇ ਸਨ ਕਿ ਦੋ ਉੱਚ ਹਸਤੀਆਂ ਜਿਹੜੀਆਂ ਕਿ ਆਪਣੇ ਆਪਣੇ ਅਹੁਦੇ ਦੇ ਉੱਤੇ ਬਿਰਾਜਮਾਨ ਨੇ, ਇੱਕ ਮੁੱਖ ਮੰਤਰੀ ਪੰਜਾਬ, ਇੱਕ ਗਵਰਨਰ ਪੰਜਾਬ, ਉਹਨਾਂ ਦੋਵਾਂ ਦੀਆਂ ਦੂਰੀਆਂ ਪੰਜਾਬ ਸੂਬੇ ਦੇ ਭਲੇ ਦੇ ਲਈ ਕਿਤੇ ਨਾ ਕਿਤੇ ਅੜਿੱਕਾ ਜ਼ਰੂਰ ਬਣਦੀਆਂ ਨੇ। ਹਾਲਾਂਕਿ ਨਵੇਂ ਗਵਰਨਰ ਦੀ ਆਮਦ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਤਿੰਨ ਅਜਿਹੇ ਸੰਕੇਤ ਦਿੱਤੇ ਨੇ। ਇੱਕ ਉਹਨਾਂ ਦੀ ਜੱਫੀ ਪਾਏ ਦੀ ਤਸਵੀਰ ਆ ਜਿਹੜੀ ਕਾਫੀ ਚਰਚਾ ਦਾ ਵਿਸ਼ਾ ਬਣੀ ਔਰ ਬਾਅਦ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਫੇਰੀ ਲਾਈ ਤਾਂ ਉਦੋਂ ਇਕੱਠੇ ਗਏ ਸਨ ਇੱਕੋ ਜਹਾਜ਼ ਦੇ ਵਿੱਚ ਸਫ਼ਰ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ। ਤਾਂ ਉਦੋਂ ਵੀ ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਅਸੀਂ ਮਿਲ ਕੇ ਸੂਬੇ ਦੀ ਭਲਾਈ ਦੇ ਲਈ ਕੰਮ ਕਰਾਂਗੇ ਆਪਸੀ ਤਾਲਮੇਲ ਦੇ ਨਾਲ, ਇਹ ਦਾਅਵਾ ਕੀਤਾ ਗਿਆ। ਔਰ ਤਸਵੀਰਾਂ ਦੇ ਨਾਲ, ਉਸ ਸਫ਼ਰ ਦੇ ਨਾਲ ਇੱਕ ਗੱਲ ਦੀ ਚਰਚਾ ਚੱਲੀ ਕਿ ਚਲੋ ਘੱਟੋ ਘੱਟ ਇੱਕ ਰਾਹਤ ਦੀ ਗੱਲ ਜ਼ਰੂਰ ਹੈ ਕਿ ਪਹਿਲਾਂ ਵਾਂਗ ਹੁਣ ਖਿਲਾਰੇ ਨਹੀਂ ਪਿਆ ਕਰਨਗੇ ਮੁੱਖ ਮੰਤਰੀ ਤੇ ਗਵਰਨਰ ਦੇ ਵਿਚਾਲੇ। ਪਰ ਇਸ ਗਵਰਨਰ ਦੇ ਆਮਦ ਵੇਲੇ ਹੀ ਇਹ ਕਹਿ ਦਿੱਤਾ ਗਿਆ ਸੀ ਕਿ ਉਹ ਸਰਹੱਦੀ ਦੌਰੇ ਵੀ ਕਰਿਆ ਕਰਨਗੇ ਔਰ ਜਿੱਥੇ-ਜਿੱਥੇ ਸੰਵਿਧਾਨ ਦੀ ਰਾਖੀ ਕਰਨੀ ਉਹ ਕਰਿਆ ਕਰਨਗੇ। ਤਾਂ ਹੁਣ ਦੌਰੇ ਦਾ ਐਲਾਨ ਵੀ ਕੀਤਾ ਔਰ ਪੰਜਾਬ ਸਰਕਾਰ ਤੋਂ ਜਹਾਜ਼ ਵੀ ਮੰਗ ਲਿਆ। ਹਾਲਾਂਕਿ ਪਿਛਲੀ ਵਾਰੀ ਵੀ ਇਹ ਰੇੜਕਾ ਕਾਫੀ ਚੱਲਦਾ ਰਿਹਾ। ਤੇ ਹੁਣ ਜਿਹੜੇ ਗੁਲਾਬ ਚੰਦ ਕਟਾਰੀਆ ਨੇ, ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ, ਉਹਨਾਂ ਨੇ ਸਰਹੱਦੀ ਦੌਰਾ ਕਰਨਾ ਹੈ, ਇਹ ਤੈਅ ਕਰ ਲਿਆ ਗਿਆ। ਔਰ ਨਾਲ ਹੀ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਇਹ ਤਾਂ ਇੱਕ ਸਰਹੱਦੀ ਦੌਰਾ ਹੋਵੇਗਾ, ਉਸ ਤੋਂ ਬਾਅਦ ਉਹ ਕੀ ਬੋਲਦੇ ਆ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਆ, ਉਸ ਦੇ ਵਿੱਚ ਪਤਾ ਲੱਗੇਗਾ ਕਿ ਉਹਨਾਂ ਨੂੰ ਸੰਤੁਸ਼ਟੀ ਹੈ ਕਿ ਨਹੀਂ ਹੈ ਪੰਜਾਬ ਸਰਕਾਰ ਦੀ, ਖਾਸ ਕਰਕੇ ਸਰਹੱਦਾਂ ਦੇ ਉੱਤੇ ਜਿਹੜੀ ਕਾਰਗੁਜ਼ਾਰੀ ਨੂੰ ਲੈ ਕੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਇਹ ਦਾਅਵਾ ਕਰਦੇ ਰਹੇ ਕਿ ਸਾਡੀ ਪੁਲਿਸ ਆ ਜਿਹੜੀ ਉਹ 70% ਤੇ ਉੱਥੇ ਲੱਗ ਜਾਂਦੀ ਹੈ, ਤਾਂ ਬਾਕੀ ਪੁਲਿਸ ਆ ਫੋਰਸ ਦੇ ਨਾਲ ਅਸੀਂ ਪੰਜਾਬ ਸੂਬੇ ਦੇ ਵਿੱਚ ਕਿਵੇਂ ਸੁਰੱਖਿਆ ਦੇ ਇੰਤਜ਼ਾਮ ਕਰੀਏ ਜਾਂ ਕਿਵੇਂ ਪ੍ਰਬੰਧ ਕਰੀਏ, ਉਹਨਾਂ ਨੇ ਇਹ ਵੀ ਗੱਲ ਆਖੀ ਸੀ। ਹਾਲਾਂਕਿ ਪਹਿਲਾਂ ਵਾਲੀਆਂ ਗੱਲਾਂ ਕੀ ਹੋਰ ਸਨ ਜਾਂ ਉਹ ਅੱਗੇ ਲਗਾਤਾਰ ਜਾਰੀ ਰਹਿਣਗੀਆਂ, ਪੰਜਾਬ ਸਰਕਾਰ ਦੀ ਚਿੰਤਾ ਤਾਂ ਜ਼ਰੂਰ ਵਧੇਗੀ ਇਸ ਦੌਰੇ ਦੇ ਨਾਲ। ਹਾਲਾਂਕਿ ਗੁਲਾਬ ਚੰਦ ਕਟਾਰੀਆ ਇਸ ਤੋਂ ਪਹਿਲਾਂ NHAI ਦੇ ਅਧਿਕਾਰੀਆਂ ਨਾਲ, BSNL ਦੇ ਅਧਿਕਾਰੀਆਂ ਨਾਲ, ਰੇਲਵੇ ਮਹਿਕਮੇ ਦੇ ਅਧਿਕਾਰੀਆਂ ਨਾਲ ਔਰ ਪੰਜਾਬ ਦੇ ਇੱਥੋਂ ਤੱਕ ਕਿ ਜਿਹੜੇ ਪ੍ਰਬੰਧਕੀ ਸਕੱਤਰ ਹੈ ਜਾਂ ਮੁੱਖ ਸਕੱਤਰ, ਉਹਨਾਂ ਨਾਲ ਵੀ ਮੀਟਿੰਗ ਕਰ ਚੁੱਕੇ ਨੇ। ਔਰ ਜਿਹੜੇ ਅੜਿੱਕਾ ਪਿਆ ਸੀ ਕੰਮ ਦਾ, ਖਾਸ ਕਰਕੇ ਜ਼ਮੀਨਾਂ ਜਿਹੜੀਆਂ ਅਕਵਾਇਰ ਹੋਈਆਂ ਉਹਨਾਂ ਦੇ ਕਬਜ਼ੇ ਛਡਾਉਣ ਦਾ, ਉਸ ਨੂੰ ਲੈ ਕੇ ਪੰਜਾਬ ਦੇ ਗਵਰਨਰ ਨੇ ਪਹਿਲਾਂ ਹੀ ਸਰਕਾਰ ਨੂੰ ਤੇ ਸਰਕਾਰ ਦੇ ਅਧਿਕਾਰੀਆਂ ਨੂੰ ਹਦਾਇਤ ਦੇ ਦਿੱਤੀ ਸੀ ਕਿ ਜਲਦੀ ਤੋਂ ਜਲਦੀ ਜਿੱਥੇ ਵੀ ਕਿਤੇ ਜ਼ਮੀਨੀ ਪੱਧਰ ਤੇ ਅੜਿੱਕਾ ਆਉਂਦਾ ਹੈ ਤੇ ਕੰਮ ਮੁਕੰਮਲ ਕੀਤੇ ਜਾਣ। ਉਹ ਪਹਿਲਾਂ ਹੀ ਇੱਕ ਸੰਕੇਤ ਦੇ ਚੁੱਕੇ ਨੇ। ਹਾਲਾਂਕਿ ਬਹੁਤ ਲੰਮੇ ਸਮੇਂ ਤੋਂ ਜੇਕਰ ਦੇਖਿਆ ਜਾਵੇ ਤਾਂ ਕੋਈ ਵੀ ਅਜਿਹਾ ਗਵਰਨਰ ਪੰਜਾਬ ਦੇ ਵਿੱਚ ਨਹੀਂ ਆਇਆ ਜਿਹੜੇ ਪੰਜਾਬ ਦੇ ਅਧਿਕਾਰੀਆਂ ਨੂੰ ਬੁਲਾ ਕੇ ਮੀਟਿੰਗਾਂ ਕਰੇ ਔਰ ਹਦਾਇਤਾਂ ਦੇਵੇ। ਹਾਲਾਂਕਿ ਜੇਕਰ ਪੁਰਾਣੇ ਗਵਰਨਰ ਨੇ ਜਾਂ ਜਿਵੇਂ ਕਹਿ ਲਈਏ ਕਿ ਬਨਵਾਰੀ ਲਾਲ ਪੁਰੋਹਿਤ ਵੱਲੋਂ ਜੇਕਰ ਇਹ ਕੰਮ ਕੀਤਾ ਜਾਂਦਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਤੀਕਿਰਿਆ ਜ਼ਰੂਰ ਆਉਣੀ ਸੀ। ਪਰ ਇਸ ਵਾਰ ਜਦੋਂ ਗੁਲਾਬ ਚੰਦ ਕਟਾਰੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਫਸਰਾਂ ਨੂੰ ਜਾਂ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਆਪਣੇ ਕੋਲ ਬੁਲਾ ਕੇ ਰਿਪੋਰਟਾਂ ਵੀ ਲਈਆਂ ਔਰ ਨਾਲ ਹਦਾਇਤਾਂ ਵੀ ਦਿੱਤੀਆਂ, ਤੇ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਲਹਾਲ ਦੀ ਘੜੀ ਕੋਈ ਇਤਰਾਜ਼ ਨਹੀਂ ਜ਼ਾਹਰ ਕੀਤਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਸ਼ਾਇਦ ਅੰਦਰੋਂ ਅੰਦਰ ਇਹ ਸੋਚਦੇ ਹੋਣ ਕਿ ਇਹ ਤਾਂ ਗਵਰਨਰ ਜਿਹੜੇ ਨੇ ਸਾਡੇ ਸਰਕਾਰ ਦੇ ਜਿਹੜੇ ਨੇ ਅਫਸਰ, ਉਹਨਾਂ ਦੇ ਕੋਲੋਂ ਫਾਈਲਾਂ ਮੁਕੰਮਲ ਕਰਾਉਣ ਦੀਆਂ ਗੱਲਾਂ ਕਰ ਰਹੇ ਨੇ, ਹਦਾਇਤਾਂ ਦੇ ਰਹੇ ਨੇ, ਰਿਪੋਰਟਾਂ ਚੈੱਕ ਕਰ ਰਹੇ ਨੇ। ਇਸ ਤੋਂ ਪਹਿਲਾਂ ਵਾਲੇ ਗਵਰਨਰ ਨੇ ਘੱਟੋ ਘੱਟ ਇਹ ਤਾਂ ਨਹੀਂ ਸੀ ਕੀਤਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਤੇ ਵੀ ਮੀਡੀਆ ਵਿੱਚ ਨਾ ਹੀ ਆਪਣੇ ਟਵੀਟ ਦੇ ਵਿੱਚ ਇਸ ਗੱਲ ਦਾ ਹਾਲੇ ਤੱਕ ਇਤਰਾਜ਼ ਜਤਾਇਆ। ਪਰ ਹੁਣ ਗੱਲ ਕਰਦੇ ਹਾਂ ਕਿ ਜਦੋਂ 25 ਤੋਂ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ ਉਹ ਜਾਣਗੇ ਤਾਂ ਉਸ ਵਕਤ ਕੀ ਹੋਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਾਲੇ ਕਾਫੀ ਦਿਨ ਪਏ ਨੇ ਬਾਕੀ। ਪੰਜਾਬ ਦੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਹੁਣ 25 ਸਤੰਬਰ ਤੋਂ 6 ਸਰਹੱਦੀ ਜ਼ਿਲ੍ਹਿਆਂ ਦੇ 3 ਦਿਨਾਂ ਦਾ ਦੌਰਾ ਕਰਨਗੇ, ਯਾਨੀ ਕਿ 25, 26 ਤੇ 27 ਸਤੰਬਰ ਨੂੰ। ਰਾਜ ਦੇ ਪਿਛਲੇ ਜਿਹੜੇ ਨੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਕੀਤੇ ਜਾਂਦੇ ਸਰਹੱਦੀ ਦੌਰਿਆਂ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤਿੱਖੀ ਵਿਰੋਧਤਾ ਕੀਤੀ ਜਾਂਦੀ ਰਹੀ ਸੀ ਤੇ ਮੁੱਖ ਮੰਤਰੀ ਉਹਨਾਂ ਦੇ ਦੌਰਿਆਂ ਨੂੰ ਰੋਡ ਸ਼ੋਅ ਦੱਸਦੇ ਸਨ, ਇਲੈਕਟਡ ਸਿਲੈਕਟਡ ਦਾ ਰੌਲਾ ਪੈ ਜਾਂਦਾ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਇਸ ਗਵਰਨਰ ਦੇ ਸਰਹੱਦੀ ਦੌਰੇ ਦੀ ਪ੍ਰਤੀਕਿਰਿਆ ਮੁੱਖ ਮੰਤਰੀ ਭਗਵੰਤ ਮਾਨ ਕੀ ਦਿੰਦੇ ਨੇ। ਹਾਲਾਂਕਿ ਰਾਜਪਾਲ ਦੇ ਵੱਲੋਂ ਸਰਕਾਰ ਨੂੰ ਜਹਾਜ਼ ਉਪਲਬਧ ਕਰਵਾਉਣ ਲਈ ਕਹਿ ਦਿੱਤਾ ਗਿਆ, ਤਾਂ ਉਹ ਸਰਕਾਰ ਦੇ ਹੈਲੀਕਾਪਟਰ ਦੇ ਉੱਤੇ ਹੀ ਜਾਣਗੇ। ਹਾਲਾਂਕਿ ਪਿਛਲੇ ਵਾਰੀ ਜਦੋਂ ਰਾਜਪਾਲ ਨੂੰ ਉਲਾਂਭਾ ਵੀ ਇਹ ਦਿੱਤਾ ਗਿਆ, ਤਾਨਾ ਵੀ ਮਾਰਿਆ ਗਿਆ ਸੀ ਮੁੱਖ ਮੰਤਰੀ ਵੱਲੋਂ ਕਿ ਜਹਾਜ਼ ਸਾਡਾ ਵਰਤਦੇ ਹੈ ਔਰ ਸਾਡੀ ਸਰਕਾਰ ਦੀ ਆਲੋਚਨਾ ਕਰਦੇ ਆ ਜਾਂ ਸਾਡੇ ਉੱਤੇ ਹੀ ਸਵਾਲ ਖੜੇ ਕਰਦੇ ਆ, ਇਹ ਸਾਰੀ ਗੱਲ ਚੱਲਦੀ ਰਹੀ। ਹੁਣ ਦੇਖਦੇ ਹਾਂ ਕਿ ਜਿਹੜੇ ਗੁਲਾਬ ਚੰਦ ਕਟਾਰੀਆ ਨੇ 25 ਸਤੰਬਰ ਤੋਂ 3 ਦਿਨਾਂ ਦੇ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ ਜਦੋਂ ਜਾ ਰਹੇ ਨੇ ਤੇ ਉਸ ਦੇ ਵਿੱਚ ਉਹ ਕੀ ਕੀ ਉਸ ਤੋਂ ਬਾਅਦ ਬਿਆਨ ਕਰਦੇ ਨੇ, ਇਸ ਗੱਲ ਦੇ ਉੱਤੇ ਨਿਰਭਰ ਜ਼ਿਆਦਾ ਰਿਹਾ ਜਾਵੇਗਾ। ਹਾਲਾਂਕਿ ਹੋ ਸਕਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਦੇ ਵਿੱਚ ਉਦੋਂ ਤੱਕ ਟਿੱਪਣੀ ਸ਼ਾਇਦ ਨਾ ਕਰਨ ਜਦੋਂ ਤੱਕ ਇਹ ਸਰਹੱਦੀ ਦੌਰਾ ਮੁਕੰਮਲ ਨਹੀਂ ਉਹਨਾਂ ਦਾ ਹੋ ਜਾਂਦਾ। ਔਰ ਜੇਕਰ ਸਰਹੱਦੀ ਦੌਰਾ ਮੁਕੰਮਲ ਹੋਣ ਤੋਂ ਬਾਅਦ ਕੋਈ ਗੱਲ ਐਸੀ ਆਉਂਦੀ ਹੈ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ, ਤੇ ਉਦੋਂ ਹੋ ਸਕਦਾ ਪ੍ਰਤੀਕਿਰਿਆ ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਸਾਂਝੀ ਕਰਨ। ਹਾਲਾਂਕਿ ਮੰਨਿਆ ਇਹ ਜਾ ਰਿਹਾ ਹੈ ਕਿ ਪਹਿਲਾਂ ਦੇ ਮੁਕਾਬਲੇ ਹੋਣ ਵਾਲੇ ਰਾਜਪਾਲ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਤਾਲਮੇਲ ਬਣਾ ਕੇ ਰੱਖਣਾ ਚਾਹੁੰਦੇ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਖਲਾਰਾ ਨਾ ਪਵੇ। ਪਰ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਕਿ ਸੰਕੇਤ ਕੀ ਮਿਲਦੇ ਆ, ਕਿਉਂਕਿ ਪਹਿਲਾ ਸਰਹੱਦੀ ਦੌਰਾ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਰਾਜਪਾਲ ਕਰਨ ਜਾ ਰਹੇ ਨੇ।